ਜਿੱਦਣ ਦਾ ਮੈਂ ਜਲੰਧਰ ਆਇਆ, ਮੈਨੂੰ ਸਭ ਤੋਂ ਵੱਧ ਪੁੱਛੇ ਜਾਣ ਵਾਲੇ ਸਵਾਲ ਇਹ ਹੁੰਦੇ ਨੇ: ਜ਼ਮੀਨਾਂ ਦਾ ਠੇਕਾ, ਮੋਟਰਾਂ, ਪਾਣੀ, ਨਹਿਰਾਂ ਤੇ ਫਸਲਾਂ ਦੀ ਹਾਲਤ। ਮੈਨੂੰ ਘੱਟੋ ਘੱਟ ਡੇਲੀ 15-20 ਕਮੈਂਟ ਆਉਂਦੇ ਨੇ ਦੂਜੀਆਂ ਵੀਡੀਓ ਥੱਲੇ, ਬਈ ਇਹਦੇ ਬਾਰੇ ਇੱਕ ਪ੍ਰੋਪਰ ਵੀਡੀਓ ਬਣਾ ਕੇ ਪਾਓ। ਅੱਜ ਇਸ ਵਕਤ ਮੈਂ ਮੋਟਰ ਤੇ ਖੜਾ ਆਪਣੀ ਤੇ, ਮੋਟਰ ਚੱਲਦੀ ਹੈਗੀ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਸਾਰੀ ਵੀਡੀਓ ਸਟਾਰਟ ਕਰਦਾ। ਪਹਿਲਾਂ ਆਪਾਂ ਠੇਕੇ ਤੋਂ ਸਟਾਰਟ ਕਰਦੇ ਹਾਂ ਵੀਡੀਓ ਨੂੰ। ਪਹਿਲਾਂ ਲਾਈਕ ਕਰ ਦਿਓ, ਸਬਸਕ੍ਰਾਈਬ ਜਰੂਰ ਕਰਿਓ ਚੈਨਲ ਨੂੰ ਤੇ ਆਪਣੀਆਂ ਟਿੱਪਣੀਆਂ ਕਮੈਂਟਾਂ ਦੇ ਵਿੱਚ ਜਰੂਰ ਕਰਿਓ। ਪਹਿਲੀ ਗੱਲ ਤਾਂ ਮੈਂ ਕਰਾਂ ਜੀ, ਇੱਥੇ ਮੋਟਰਾਂ ਤੇ ਅੰਬਾਂ ਦੇ ਦਰਖਤ ਆਮ ਜਿਹੀ ਗੱਲ ਹੈਗੀ। ਬਾਕੀ ਚੌਂਤਰੇ ਬਹੁਤ ਦੂਰ ਦੂਰ ਤੱਕ ਖੁੱਲ੍ਹੇ ਬਗਲੇ ਹੋਏ ਨੇ ਸਾਰਿਆਂ ਦੇ। ਤੇ ਦੂਜੀ ਗੱਲ ਕਰੀਏ ਠੇਕਿਆਂ ਦੇ, ਠੇਕਿਆ ਜਿਵੇਂ ਬਈ ਆਪਣੇ ਹੁਣ ਸਾਡੇ ਮਾਲਵੇ ਦੀ ਗੱਲ ਕਰਾਂ ਮੈਂ, ਜੇ ਮਾੜੀ ਜਿਹੀ ਅੜਵਾਈ ਹੋ ਗਈ, ਉੱਥੇ ਲੱਖ ਨੂੰ ਵੀ ਗਏ ਨੇਗੇ, 1 ਲੱਖ 1 ਨੂੰ ਵੀ ਗਏ, 97,000 ਨੂੰ ਵੀ ਗਏ ਨੇ। ਜਿਵੇਂ ਉਵੇਂ ਇੱਥੇ ਅੜੀ ਹੋ ਜੇ, ਉਹ 45,000 ਹਾਈਐਸਟ ਆ। ਆ ਚਾਰਾਂ ਪੰਜਾਂ ਪਿੰਡਾਂ ਦੇ ਵਿੱਚ ਕਹਿੰਦੇ ਐਤਕੀ ਗੱਲਾਂ ਹੋਈ ਜਾਂਦੀਆਂ ਨੇ ਵੀ 45,000 ਨੂੰ ਚੜ੍ਹ ਗਿਆ ਵਾਹਣ। 9 ਕਿੱਲੇ ਨੇ ਕਿਸੇ ਦੇ, 45,000 ਰੁਪਏ ਕਿੱਲੇ ਦੇ ਹਿਸਾਬ ਨਾਲ ਠੇਕਾ ਗਿਆ ਹੈਗਾ। ਇਹ ਯਕੀਨ ਹੀ ਨਹੀਂ ਮੰਨਦੇ ਆ ਦੁਆਬੇ ਵਾਲੇ ਲੋਕ ਵੀ ਸਾਡੇ ਮਾਲਵੇ 'ਚ ਲੱਖ ਲੱਖ ਰੁਪਈਆ ਠੇਕਾ ਹੈਗਾ। ਇਹ ਮੱਥੇ ਤੇ ਹੱਥ ਮਾਰਦੇ ਨੇ, ਫਿਰ ਤੁਸੀਂ ਬਚਾਉਣੇ ਕਿਵੇਂ ਹੋ ਕਹਿੰਦੇ। ਮੈਂ ਕਿਹਾ ਫਸਲਾਂ ਵੀ ਤੁਹਾਡੇ ਵਰਗੀਆਂ ਹੁੰਦੀਆਂ ਨੇ, ਫੇਰ ਵੀ ਬਚਾਉਂਦੇ ਨੇ, ਫੇਰ ਵੀ ਅੱਡੀਆਂ ਚੱਕ ਚੱਕ ਫਾਹਾ ਲੈਂਦੇ ਨੇ ਸਾਡੇ ਲੋਕ। ਦੂਜੀ ਗੱਲ ਕਰੀਏ ਬਈ ਪਾਣੀਆਂ ਦੀ, ਆਹ ਮੋਟਰ 7 ਪਾਵਰ ਦੀ ਹੈਗੀ ਤੇ 60 ਫੁੱਟ ਇਹਦੇ ਵਿੱਚ ਡਰਾਈਵਰ ਹੀ ਆ। ਇਹ 200 ਫੁੱਟਾ ਬੋਰ ਹੈਗਾ। ਆਹ 200 ਫੁੱਟਾ, ਹਾਂ 200, ਪਤਾ ਨਹੀਂ 200, ਮੇਰੇ ਦਿਮਾਗੋਂ ਨਿਕਲ ਗਈ ਗੱਲ, ਪਰ ਮੋਟਰ ਇਹ 7 ਪਾਵਰ ਦੀ ਹੈਗੀ। ਜ਼ਿਆਦਾਤਰ ਆਲੇ ਦੁਆਲੇ ਵਾਲੀਆਂ ਮੋਟਰਾਂ ਸਾਰੀਆਂ 5-5 ਪਾਵਰ ਦੀਆਂ ਨੇਗੀਆਂ। ਪਾਣੀ ਤੁਸੀਂ ਦੇਖ ਲਓ ਖੁੱਲ੍ਹਾ ਹੈਗਾ, ਪੂਰਾ ਵਧੀਆ ਪਾਣੀ ਹੈ। ਸਾਰਿਆਂ ਨਾਲੋਂ ਵੱਡੀ ਗੱਲ ਇੱਥੇ ਮੀਂਹਾਂ ਦੀ ਆ। ਸਾਡੇ ਮਾਲਵੇ 'ਚ ਮੀਂਹ ਜਾਂ ਤਾਂ ਇੱਕੋ ਦਿਨ ਪੈ ਜੂ, 10 ਦਿਨਾਂ ਦਾ ਇਕੱਠਾ ਮੀਂਹ, ਜਾਂ ਫਿਰ 2 ਮਹੀਨੇ ਪੈਂਦਾ ਨਹੀਂ, ਜਮੀ ਸੋਕਾ ਪੈ ਜੂਗਾ। ਉਹ ਗੱਲ ਨਹੀਂ ਹੈਗੀ ਇੱਥੇ। ਇੱਥੇ ਮੀਂਹ ਟੋਟਿਆਂ ਦੇ ਵਿੱਚ ਪੈਂਦਾ, ਥੋੜ੍ਹਾ ਮੋਟਾ ਝੜੀਆਂ 'ਚ ਪੈਂਦਾ, ਤਾਂ ਕਰਕੇ ਵੀ ਫਸਲਾਂ ਥੋੜ੍ਹੀਆਂ ਮੋਟੀਆਂ ਚੰਗੀਆਂ ਨੇਗੀਆਂ। ਤੇ ਬਾਕੀ ਮੰਡੀਆਂ ਬਾਰੇ ਸਵਾਲ ਆਉਂਦੇ ਸੀ ਵੀ ਮੰਡੀਆਂ ਇੱਥੇ ਬਈ ਪਿੰਡ ਬਹੁਤ ਛੋਟੇ ਛੋਟੇ ਆ, 100-100, 200-200 ਵੋਟ ਦੇ ਪਿੰਡ ਆ ਗਏ ਸਾਰੇ, ਤਾਂ ਕਰਕੇ ਪਿੰਡ ਮੰਡੀ ਦੋ ਕੁ ਪਿੰਡ ਛੱਡ ਕੇ ਹੈਗੀ ਹੈਗੀ। ਜਿਵੇਂ ਸ਼ਹਿਰ ਨੇੜੇ ਰਾਹੋਂ ਪੈ ਗਿਆ ਇਹਨਾਂ ਨੂੰ, ਰਾਹੋਂ ਬਹੁਤ ਵੱਡੀ ਮੰਡੀ ਹੈਗੀ ਤੇ ਉੱਥੇ ਜਾਂਦੀਆਂ ਨੇ ਫਸਲਾਂ, ਬਾਕੀ ਸਾਰੀਆਂ ਪਿੰਡਾਂ ਦੇ ਵਿੱਚ ਵੀ ਵਿਕ ਜਾਂਦੀਆਂ ਨੇ ਅਕਸਰ। ਤੇ ਹੋਰ ਕਿਹੜੀ ਗੱਲ ਰਹਿ ਗਈ? ਹੋਰ ਇੱਕ ਕਮੈਂਟਾਂ ਦੇ ਵਿੱਚ ਤੁਸੀਂ ਕਰ ਦਿਓ ਜੇ ਕੋਈ ਹੋਰ ਸਵਾਲ ਜਵਾਬ ਕਰਨਾ ਹੋਇਆ, ਹੋਰ ਕੋਈ ਤੁਹਾਡੇ ਮਨ ਦੇ ਵਿੱਚ ਸਵਾਲ ਹੋਇਆ ਦੁਆਬੇ ਨੂੰ ਲੈ ਕੇ, ਤੇ ਉਹ ਵੀ ਆਪਾਂ ਗੱਲ ਕਰ ਲਾਂਗੇ ਵੀਡੀਓ ਦੇ ਵਿੱਚ।